ਬਿਲਕੁਲ ਜੀ, ਸਾਡੇ ਲਈ ਤਾਂ ਬਹੁਤ ਹੀ ਦੁੱਖ ਦੀ ਘੜੀ ਆ। ਗੁਰਪ੍ਰੀਤ ਗੋਗੀ ਵਰਗਾ ਬੰਦਾ ਮੈਂ ਵਿਧਾਨ ਸਭਾ ਦੇ ਵਿੱਚ ਕੋਈ ਥੋੜ੍ਹੇ ਬੰਦੇ ਦੇਖੇ ਨੇ, ਹਰੇਕ ਨਾਲ ਹੱਸ ਕੇ ਬੋਲਣਾ, ਪਿਆਰ ਨਾਲ ਬੋਲਣਾ। ਜੇ ਕੋਈ ਇੱਕ ਮਾੜਾ ਜਿਹਾ ਇਹਨੂੰ ਕਿਸੇ ਗੱਲੋਂ ਅਸੀਂ ਲੁਧਿਆਣੇ 'ਚ ਫੋਨ ਕਰਨਾ, ਇਹ ਆਪਣਾ ਕੰਮ ਸਮਝ ਕੇ ਕੰਮ ਕਰਦੇ ਸੀ। ਮਤਲਬ ਸਾਡੀ ਪਾਰਟੀ ਨੂੰ, ਸਾਨੂੰ ਨਿੱਜੀ ਤੌਰ 'ਤੇ ਬਹੁਤ ਘਾਟਾ ਪਿਆ।
ਲੱਗਦਾ ਕਿਤੇ ਨਾ ਕਿਤੇ ਪਰਿਵਾਰਿਕ ਰਿਸ਼ਤੇ ਵੀ ਉਸ ਤੋਂ ਬਾਅਦ ਬਣੇ।
ਬਿਲਕੁਲ ਜੀ।
ਲਾਸਟ ਮੁਲਾਕਾਤ ਕਦੋਂ ਹੋਈ?
ਨਹੀਂ, ਹੁਣ ਮੇਰੀ ਹੋਈ ਨਹੀਂ ਸੀ। ਮੈਂ ਤੁਹਾਨੂੰ ਪਤਾ ਵੀ ਪਹਿਲਾਂ ਮੇਰੇ ਵਾਲਾ ਕੇਸ ਸੀਗਾ, ਉਸ ਤੋਂ ਪਹਿਲਾਂ ਤਾਂ ਮੈਂ ਆਉਂਦਾ ਰਿਹਾ ਇੱਥੇ, ਕੋਠੀ 'ਚ ਬਹੁਤ ਘਿਰ ਹੋਇਆ। ਉਹਦੇ ਸੁਭਾਅ ਦੇ ਵਿੱਚ ਮੈਂ ਦੇਖਿਆ ਵੀ ਪੋਲੀਟਿਕਸ ਨਾਲੋਂ ਮਤਲਬ ਜਿਵੇਂ ਪਿਆਰ ਡੁੱਲ ਡੁੱਲ ਪੈਂਦਾ ਸੀ, ਉਹ ਹਰ ਗੱਲ ਦੇ ਵਿੱਚ ਆਪਣੀ ਗੱਲ ਸਮਝਦਾ ਸੀ ਅਤੇ ਸਾਡੇ ਲਈ ਬਹੁਤ ਜ਼ਿਆਦਾ ਦੁੱਖ ਦੀ ਘੜੀ ਹੈ, ਘਾਟਾ ਪਿਆ।
ਘਾਟਾ।
ਬਿਲਕੁਲ ਬਿਲਕੁਲ ਜੀ, ਸਾਡੇ ਲਈ ਤਾਂ ਬਹੁਤ ਹੀ ਦੁੱਖ ਦੀ ਘੜੀ ਆ। ਗੁਰਪ੍ਰੀਤ ਗੋਗੀ ਵਰਗਾ ਬੰਦਾ ਮੈਂ ਵਿਧਾਨ ਸਭਾ ਦੇ ਵਿੱਚ ਕੋਈ ਥੋੜ੍ਹੇ ਬੰਦੇ ਦੇਖੇ ਨੇ, ਹਰੇਕ ਨਾਲ ਹੱਸ ਕੇ ਬੋਲਣਾ, ਪਿਆਰ ਨਾਲ ਬੋਲਣਾ। ਜੇ ਕੋਈ ਇੱਕ ਮਾੜਾ ਜਿਹਾ ਇਹਨੂੰ ਕਿਸੇ ਗੱਲੋਂ ਅਸੀਂ ਲੁਧਿਆਣੇ 'ਚ ਫੋਨ ਕਰਨਾ, ਇਹ ਆਪਣਾ ਕੰਮ ਸਮਝ ਕੇ ਕੰਮ ਕਰਦੇ ਸੀ। ਮਤਲਬ ਸਾਡੀ ਪਾਰਟੀ ਨੂੰ, ਸਾਨੂੰ ਨਿੱਜੀ ਤੌਰ 'ਤੇ ਬਹੁਤ ਘਾਟਾ ਪਿਆ।
ਲੱਗਦਾ ਕਿਤੇ ਨਾ ਕਿਤੇ ਪਰਿਵਾਰਿਕ ਰਿਸ਼ਤੇ ਵੀ ਉਸ ਤੋਂ ਬਾਅਦ ਬਣੇ।
ਬਿਲਕੁਲ ਜੀ।
ਲਾਸਟ ਮੁਲਾਕਾਤ ਕਦੋਂ ਹੋਈ?
ਨਹੀਂ, ਹੁਣ ਮੇਰੀ ਹੋਈ ਨਹੀਂ ਸੀ। ਮੈਂ ਤੁਹਾਨੂੰ ਪਤਾ ਵੀ ਪਹਿਲਾਂ ਮੇਰੇ ਵਾਲਾ ਕੇਸ ਸੀਗਾ, ਉਸ ਤੋਂ ਪਹਿਲਾਂ ਤਾਂ ਮੈਂ ਆਉਂਦਾ ਰਿਹਾ ਇੱਥੇ, ਕੋਠੀ 'ਚ ਬਹੁਤ ਘਿਰ ਹੋਇਆ। ਉਹਦੇ ਸੁਭਾਅ ਦੇ ਵਿੱਚ ਮੈਂ ਦੇਖਿਆ ਵੀ ਪੋਲੀਟਿਕਸ ਨਾਲੋਂ ਮਤਲਬ ਜਿਵੇਂ ਪਿਆਰ ਡੁੱਲ ਡੁੱਲ ਪੈਂਦਾ ਸੀ, ਉਹ ਹਰ ਗੱਲ ਦੇ ਵਿੱਚ ਆਪਣੀ ਗੱਲ ਸਮਝਦਾ ਸੀ ਅਤੇ ਸਾਡੇ ਲਈ ਬਹੁਤ ਜ਼ਿਆਦਾ ਦੁੱਖ ਦੀ ਘੜੀ ਹੈ, ਘਾਟਾ ਪਿਆ।
ਘਾਟਾ।
ਬਿਲਕੁਲ।